ਜੀ ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ Wahla dairy farm ਤੇ। ਅੱਜ ਦੀ ਵੀਡੀਓ ਲੱਗੇ ਆਂ ਬਣਾਉਣ ਢਿੱਲੋਂ ਡੇਅਰੀ ਫਾਰਮ, ਪਿੰਡ ਰਾਜਾ ਸਾਂਸੀ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਚਾਰ ਨਗ, ਤਿੰਨ ਝੋਟੀਆਂ ਤੇ ਇੱਕ ਵਹਿੜ ਹੈ ਤੇ ਆਪਾਂ ਪਹੁੰਚੇ ਹਾਂ ਵੀਰ ਹਰਮਨ ਦੇ ਕੋਲ। ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਜੀ?
ਬਹੁਤ ਵਧੀਆ ਭਾਈ, ਤੁਸੀਂ ਸੁਣਾਓ?
ਹਾਂਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਜੱਗੇ ਵੀਰ।
ਵੀਰ ਜੀ, ਨਾਮ ਤੇ ਐਡਰੈਸ ਦੱਸਿਓ।
ਨਾਮ ਵੀਰ ਜੀ ਹਰਮਨ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੇ। ਫੋਨ ਨੰਬਰ ਹੈਗਾ 8264142131।
ਠੀਕ ਹੈ ਜੀ।
ਹਾਂਜੀ।
ਤੇ ਬਾਈ ਜੀ, ਇੱਥੋਂ ਕਰਕੇ ਸ਼ੁਰੂਆਤ ਜੀ।
ਵੀਰ ਜੀ, ਦੂਜਾ ਸੂਆ ਝੋਟੀ ਸੂਈ ਆ।
ਅੱਛਾ ਜੀ।
ਸੂਈ ਨੂੰ ਦਿਨ 10-15 ਹੋ ਗਏ ਆ।
ਠੀਕ ਹੈ ਜੀ।
ਦੁੱਧ ਦੇਖੋ ਪੱਕਾ 8 ਕਿਲੋ ਮੈਂ।
ਠੀਕ ਹੈ, ਲਓ ਜੀ।
ਚਵਾਈ ਹੋ ਗਈ, ਅੱਜ ਲੇਟ ਆਈ, ਵੇਖ ਲਓ।
ਠੀਕ ਹੈ, ਠੀਕ ਹੈ। ਲਓ ਜੀ, ਵੇਖ ਸਕਦੇ ਜੀ, ਥਣ ਥੁਣ ਤੁਸੀਂ ਚੰਗਾ ਗੈਪ ਤੇ ਲੱਗਾ ਵਾ।
ਤੇ ਮੁੱਲ ਵੀਰ ਜੀ ਬਿਲਕੁਲ ਜਾਇਜ਼ ਝੋਟੀ ਦਾ ਕਰਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਕਿੰਨੇ ਕੁ ਦੁੱਧ ਵਾਲੀ ਭਾਜੀ?
ਦੁੱਧ ਵੀਰ ਜੀ ਜ਼ਿਆਦਾ ਨਹੀਂ, 9-10 ਕਿਲੋ ਦੁੱਧ ਚਵਾਈ ਆ ਉਹ ਰਮਾਨ।
ਠੀਕ ਹੈ, ਜਵਾਕ ਕੀ ਜੇ?
ਕੱਟਾ ਜੇ ਵੀਰ ਜੀ।
ਠੀਕ ਹੈ ਜੀ, ਮੇਲ ਕਾਫ ਆ ਗਿਆ ਜੇ। ਤੇ ਵੇਖ ਸਕਦੇ ਤੁਸੀਂ ਫੇਸ ਕੁਆਲਿਟੀ ਵੀ। ਤੇ 10 ਤੋਂ ਪਲੱਸ ਦੁੱਧ ਕੱਢੀ ਜਾਊਗੀ ਕਰਮ ਵਾਲੀ ਤੇ 8 ਲੀਟਰ ਜਿਹੜਾ ਮੌਕੇ ਤੇ ਬਿਲਕੁਲ ਦੁੱਧ ਤਿਆਰ ਆ। ਡਰਦੀ ਆ ਥੋੜਾ ਜਿਹਾ। ਬਾਕੀ ਥਣ ਥੁਣ ਜਿਹੜਾ ਚੰਗਾ ਲੱਗਾ, ਗੈਪ ਤੇ ਲੱਗਾ ਵਾ ਥਣ। ਚਲੋ ਕੋਈ ਭਰਾ ਸਾਂਭਣ ਵਾਲਾ ਖੜੇ ਤੇ ਦੁੱਧ ਨੂੰ ਚੰਗੀ ਆ। ਤੇ ਰੇਟ ਬਾਈ ਕਹਿੰਦਾ ਕਿ ਬਿਲਕੁਲ ਹੀ ਆਪਾਂ ਛੋਟਾ ਜਿਹਾ ਕਰ ਦੇਣਾ ਵਾ।
ਡਰਦੀ ਆ ਜੱਗੇ ਵੀਰ ਥੋੜਾ ਜਿਹਾ ਕੈਮਰੇ ਤੋਂ ਝੋਟੀ।
ਹਾਂਜੀ ਹਾਂਜੀ, ਚਲੋ ਕੋਈ ਨਹੀਂ, ਓਪਰੇ ਕਰਕੇ ਹਨਾ, ਇਹ ਚਲੋ ਜੀ ਘਰਾਂ ਚੋਂ ਨਹੀਂ ਕੱਢੇ ਹੁੰਦੇ ਪਸ਼ੂ ਕਿਸੇ ਨੇ।
ਇੱਕ ਛੋਟਾ ਜਿਹਾ, ਇੱਕ ਥੋੜਾ ਜਿਹਾ ਖੁੱਲਾ ਕਰਦੀ।
ਠੀਕ ਹੈ, ਠੀਕ ਹੈ ਜੀ।
ਚੋਣ ਚਾਣ ਬੜੀ ਚੰਗੀ ਵੀਰ ਜੀ ਲੱਗੀ।
ਠੀਕ ਹੈ ਜੀ, ਥਣ ਥੁਣ ਜਿਹੜਾ ਚੰਗਾ ਲੱਗਾ ਵਾ, ਗੈਪ ਤੇ ਥਣ ਲੱਗਾ ਵਾ। ਚਲੋ ਸਾਂਭਣ ਵਾਲੀ ਆ, ਕੋਈ ਭਰਾ ਸਾਂਭਣ ਵਾਲਾ ਖੜੇ। ਤੇ ਕਿੰਨਾ ਕੁ ਮੁੱਲ ਭਾਜੀ ਇਹਦਾ?
ਇਹ ਵੀ ਇੱਕ ਵਾਰ ਚੱਡੇ ਦੇ ਕਰਦਾ।
ਲਓ ਜੀ, ਚੱਡਾ ਤੁਸੀਂ ਵੇਖ ਸਕਦੇ ਜੀ, ਚੱਡਾ ਚੰਗਾ, ਬਾਕੀ ਚੋ ਚਵਾ ਕੇ ਆਈ ਜੋ, ਉਸ ਹਿਸਾਬ ਨਾਲ ਕੋਈ ਵੀਰ ਭਰਾ ਅੰਦਾਜ਼ਾ ਲਾਵੇ।
ਜੱਗੇ ਵੀਰ, ਮੁੱਲ 80 85 ਮਰਜ਼ੀ ਕਰੀਏ, 75,000 ਦੀ ਝੋਟੀ ਦੇ ਦਾਂਗੇ।
ਕਰ ਦਈਏ ਮਾਣ ਤਾਣ ਥੋੜਾ ਬਹੁਤਾ।
ਦੋ ਛੱਡੀਏ, 73 ਦੀ ਦੇ ਦਾਂਗੇ।
73 ਦੀ?
ਹਾਂਜੀ।
ਹੈਗੀ ਗੁੰਜਾਇਸ਼ ਕੋਈ?
ਹਜ਼ਾਰ ਛੱਡੀਏ, 72,000 ਦੀ ਝੋਟੀ ਵੀਰ ਦੇ ਦੀ।
ਠੀਕ ਹੈ, ਲਓ ਜੀ, 72,000 ਦੀ ਸੱਜਰ ਸੂਈ ਜੇ, ਬਿਲਕੁਲ ਹੀ ਨਾਰਮਲ ਰੇਟ। ਤੇ ਦੂਜੇ ਨੰਬਰ ਤੇ ਭਾਜੀ?
ਗਾੜੀ ਵੀਰ ਜੀ ਪਹਿਲਣ ਕੱਟੀ ਆ ਗਈ ਹੈ, ਵੇਖੋ ਸਿੰਗੀ ਲੱਗੀ।
ਲਓ ਜੀ, ਰਿੰਗ ਸਿੰਗ ਲੱਗਾ ਜੇ ਬਾਕਮਾਲ, ਪਹਿਲਾ ਸੂਆ ਜੇ, ਕੱਦ ਤੁਸੀਂ ਵੇਖ, ਦੰਦਾਂ ਦੇ ਵਿੱਚ ਆ ਜੇ ਕਰਮ ਵਾਲੀ ਤੇ ਰਾਜੀ ਰੂਜੀ। ਚਲੋ ਤੁਸੀਂ ਵੇਖ ਸਕਦੇ ਜੇ ਤੇ ਕੱਦ ਕੁੱਦ ਜਿਹੜਾ ਬਹੁਤ ਹੀ ਤਗੜਾ ਵਾ। ਕਿੰਨਾ ਟਾਈਮ ਖੜਦੀ ਭਾਜੀ?
ਟਾਈਮ ਵੀਰ ਜੀ ਇੱਕ ਹਫ਼ਤਾ ਜਾਂ ਦਿਨ 10 ਝੋਟੀ ਲੈ ਜੂਗੀ।
ਠੀਕ ਆ, ਲਓ ਜੀ, ਵੱਧ ਤੋਂ ਵੱਧ ਵੀਰ ਕਹਿੰਦਾ ਕਿ 10 ਦਿਨ ਖੜੂਗੀ ਕਰਮ ਵਾਲੀ। ਢਿੱਲਾਂ ਢੁੱਲਾਂ ਜਿਹੜੀਆਂ ਚੱਡੇ ਤੇ ਕਾਫੀ ਆ ਤੇ ਐਨ ਰਿੰਗ ਸਿੰਗ ਲੱਗਾ ਪਿਆ ਜੇ, ਬਾਕਮਾਲ ਆ ਸਿੰਗ। ਇਹ ਵੀ ਕੋਈ ਸਾਂਭਣ ਵਾਲਾ ਭਰਾ ਖੜੇ ਆ ਨਾ, ਥੋੜੀ ਜਿਹੀ ਲਿੱਸੀ ਆ, ਉਹੋ ਜਿਹੀ ਘਰੋਂ ਆਈ ਆਪਦੀ।
ਹਾਂਜੀ।
ਲਓ ਜੀ, ਚੱਡਾ ਚੁੱਡਾ ਤੁਸੀਂ ਵੇਖ ਸਕਦੇ ਜੀ, ਅੱਖਾਂ ਵਾਲਾ ਚੱਡਾ ਆ ਗਿਆ ਤੇ ਢਿੱਲਾਂ ਜਿਹੜੀਆਂ ਬਹੁਤ ਹੀ ਜ਼ਿਆਦਾ ਵਾ ਚੱਡੇ ਤੇ। ਤੇ ਥਣ ਜਿਹੜਾ ਗਿੱਠ ਗਿੱਠ ਤੇ ਕੱਢ ਜਾਣਾ ਜਿੱਦਣ ਕਰਮ ਵਾਲੀ ਫੁੱਲ ਤਿਆਰ ਹੋ ਗਈ। ਵੇਖ ਸਕਦੇ ਜੀ, ਚੱਡਾ ਜਿਹੜਾ ਬਹੁਤ ਹੀ ਜ਼ਿਆਦਾ ਚੰਗਾ।
ਲੇਵਾ ਇਹ ਬਣੂ ਬੜੀ ਜੱਗੇ ਵੀਰ ਝੋਟੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਲਓ ਜੀ, ਚੱਡਾ ਬਾਕਮਾਲ ਆ। ਇਹਦਾ ਕਿੰਨਾ ਕੁ ਮੁੱਲ ਵੀਰ ਜੀ?
ਮੁੱਲ ਤੇ ਜੱਗੇ ਵੀਰ ਕੱਟੀ ਇੱਕ ਪੰਜ ਕਰਾਉਂਦੀ ਆ।
ਅੱਛਾ ਜੀ।
95 ਦੀ ਦੇ ਦਈਏ ਤੇ ਕਰਨਾ ਮਾਣ।
ਇਹ ਵੀ ਹਾਂ ਨਾ ਹੀ ਅੱਜ ਕਰ ਦਈਏ, ਹਾਂ ਵਾਲੀ।
90,000 ਦੀ ਝੋਟੀ ਦੇ ਦਾਂਗੇ।
90 ਦੀ?
ਦੋ ਛੋੜ ਜੱਗੇ ਵੀਰ, 88,000 ਦੀ।
ਠੀਕ ਆ, 88,000 ਦੀ ਬਾਈ ਕਹਿੰਦਾ ਕਿ ਦੇ ਦਿਆਂਗੇ। ਤੇ ਵੀਰ ਜੀ, ਉੱਤੇ ਆਪਾਂ ਆਫਰ ਲਾਉਣੀ ਸੀ, ਲਾਈ ਨਹੀਂ ਜੇ ਆਪਾਂ ਤਾਂ ਦੱਸਿਆ ਨਹੀਂ।
ਆਫਰ ਵੀਰ ਜੀ ਸਾਰੀਆਂ ਵਿਖਾ ਕੇ ਲਾਉਂਦੇ ਆ।
ਠੀਕ ਆ, ਠੀਕ ਆ। ਲਓ ਜੀ, ਐਂਡ ਤੇ ਆਫਰ ਬਾਈ ਕਹਿੰਦਾ ਕਿ ਲਾਉਣੀ ਆਪਾਂ।
ਤੀਜਾ ਸੂਆ ਆ ਗਈ ਵੀਰ ਜੀ।
ਠੀਕ ਆ, ਲਓ ਜੀ, ਤੀਜਾ ਸੂਆ ਆ ਗਈ ਜੇ।
ਕਰਮਾਂ ਵਾਲੀ ਦਾ, ਵੱਡੀ ਮੈਂਹ।
ਪੰਡਾਂ ਪਾ ਜੂਗੀ ਕਰਮਾਂ ਵਾਲੀ, ਕੱਦ ਕੁੱਦ ਫੁੱਲ ਆ।
ਸੂਆ ਜੱਗੇ ਵੀਰ ਤੀਜਾ ਹੀ ਮੈਂਹ ਦਾ।
ਠੀਕ ਆ ਜੀ, ਤੀਸਰਾ ਸੂਆ ਸੂਗੀ।
ਦੁੱਧ ਭਰਾਇਆ ਜੀ।
16।
15 ਕਿਲੋ ਵਾਲੀ ਮੈਂਹ ਆ ਤੇ।
ਠੀਕ ਆ, ਠੀਕ ਆ ਜੀ। ਲਓ ਜੀ, ਵੱਡੇ ਕੱਦ ਕਾਠ ਵਾਲੀ ਆ ਤੇ ਹਵਾਨੇ ਦੇ ਡੱਬ ਡੁੱਬ ਜਿਹੇ ਜਿਹੜੇ ਆ ਗਏ, ਇਹ ਜਿਹੜੇ ਪਸ਼ੂ ਬਹੁਤ ਹੀ ਦੁੱਧ ਨੂੰ ਚੰਗੇ ਨਿਕਲਦੇ ਆ ਤੇ ਮੱਥਾ ਵੀ ਬੱਲਾ ਆ ਗਿਆ ਜੀ, ਵੇਖ ਸਕਦੇ ਤੁਸੀਂ।
ਛੋਟੇ ਸਿੰਗ ਦੀ ਮੈਂਹ।
ਠੀਕ ਆ ਜੀ, ਸਿੰਗ ਇਹਨੂੰ ਐਨ ਕੁੰਡੀਦਾਰ ਲੱਗਾ ਜੇ, ਵੇਖ ਸਕਦੇ। ਇਹ ਕਿੰਨਾ ਕੁ ਵੀਰ ਜੀ ਟਾਈਮ ਲੱਗ ਜੂਗਾ ਜੀ?
ਜੱਗੇ ਵੀਰ, ਦਿਨ 10 ਲੈ ਜੂ ਮੈਂਹ ਜੀ।
ਠੀਕ ਆ, ਲਓ ਜੀ, ਦਿਨ ਇਹ ਵੀ 10 ਮੰਨ ਕੇ ਕੋਈ ਭਰਾ ਖੜੇ, ਇੱਕ ਅੱਧਾ ਦਿਨ ਵੱਧ ਘੱਟ ਵੀ ਹੋ ਸਕਦਾ। ਤੇ ਥਣ ਜਿਹੜਾ ਗੈਪ ਤੇ ਇਹਨੂੰ ਵੀ ਚੰਗਾ ਲੱਗਾ ਵਾ। 16-17 ਲੀਟਰ ਵਾਲੀ ਆ, ਕੋਈ ਆਮ ਨਾ ਸਮਝੇ, ਪਿੱਠ ਪੂੜਾ ਵੀ ਤੁਸੀਂ ਵੇਖ ਸਕਦੇ ਜੇ, ਬਹੁਤ ਹੀ ਚੰਗਾ ਆ ਗਿਆ ਵਾ।
ਜੱਗੇ ਵੀਰ, ਪੂਰੇ ਕੱਦ ਵਜਨ ਵਾਲੀ।
ਕੱਦ ਵਜਨ ਵਾਲੀ ਆ ਕਰਮਾਂ ਵਾਲੀ। ਚਲੋ, ਥਣ ਥੁਣ ਜਿਹੜਾ ਚੌਵਾਂ ਨੁੱਕਰਾਂ ਤੇ ਕੱਲਾ ਕੱਲਾ ਲੱਗਾ ਪਿਆ ਵਾ। ਇਹਦਾ ਕਿੰਨਾ ਕੁ ਮੁੱਲ ਭਾਜੀ?
ਮੁੱਲ ਇਹਦਾ ਵੀਰ ਜੀ ਇੱਕ ਪੰਜ ਕਰ ਲਈਏ, ਲੱਖ ਕਰ ਲਈਏ, 98,000 ਦੀ ਮਹੀਂ ਦੇ ਦਾਂਗੇ।
98 ਦੀ?
ਹਾਂ।
ਨਹੀਂ ਕਰੀਏ ਮਾਣ ਤਾਣ?
ਤਿੰਨ ਹੀ ਛੱਡੀਏ, 95,000 ਦੀ ਮਹੀਂ ਹੈ ਨਾ ਦਵਾਂਗੇ।
ਠੀਕ ਆ, ਲਓ ਜੀ, 16 ਲੀਟਰ ਵਾਲੀ 95,000 ਦੀ ਕਿਤੇ ਹੋਣੀ ਜੇ ਲੱਭਣੀ, ਬਿਲਕੁਲ ਹੀ ਨਾਰਮਲ ਰੇਟ ਕਰਤਾ ਵੀਰ ਨੇ। ਇਹ ਤੋਂ ਪਰੇ ਰੱਬ ਦਾ ਨਾਂ ਹੀ ਆ।
ਆ ਗਈ ਆ। ਪੂਰੇ ਮਹੀਨਾ ਜਾਂ ਡੇਢ ਮਹੀਨੇ ਦੀ ਕੱਚੀ ਆ।
ਠੀਕ ਹੈ, ਦੂਜਾ ਸੂਆ?
ਤੇ ਹੁਣ ਸਾਂਭ ਛੱਡ ਕੇ ਦਵਾਂਗੇ ਦੋਨੋਂ।
ਲਓ ਜੀ, ਝੁੰਗੀ ਆ ਗਈ ਹੈ, ਝੁੰਗਾ ਪਸ਼ੂ ਜਿਹੜਾ ਕਰਮਾਂ ਵਾਲਾ ਮੰਨਿਆ ਜਾਂਦਾ ਵਾ, ਵੇਖ ਸਕਦੇ ਕੱਦ ਕੁੱਦ ਜਿਹੜਾ ਬਹੁਤ ਹੀ ਤਗੜਾ ਵਾ।
ਜੱਗੇ ਵੀਰ।
ਤੇ ਮਹੀਨਾ ਮੰਨ ਕੇ ਕੋਈ ਭਰਾ ਖੜੇ, ਢਿੱਲਾਂ ਢੁੱਲਾਂ ਜਿਹੜੀਆਂ ਚੱਡੇ ਤੇ ਕਾਫੀ, ਬਾਕੀ ਦੁੱਧ ਦੱਧ ਪੂਰਾ ਲਾਉਂਦੀ ਹੈ।
ਥਣ ਵੇਖ ਕਿਹੜਾ ਲੱਗਾ, ਠੀਕ ਵਾਈ ਆ।
ਠੀਕ ਆ, ਠੀਕ ਆ, ਠੀਕ ਆ। ਲਓ ਜੀ, ਮੁੱਠੀਦਾਰ ਥਣ ਲੱਗਾ ਪਿਆ ਜੀ, ਵੇਖ ਸਕਦੇ ਤੁਸੀਂ। ਚਲੋ, ਇਹ ਵੀ ਕੋਈ ਭਰਾ ਸਾਂਭਣ ਵਾਲਾ ਖੜੇ, ਢਿੱਲਾਂ ਜਿਹੜੀਆਂ ਬਹੁਤ ਹੀ ਜ਼ਿਆਦਾ ਵਾ ਤੇ ਕਵਰ ਕਰ ਜੂਗੀ ਸੂਣ ਤੱਕ ਸਾਰੀਆਂ।
ਪਹਿਲੇ ਸੂਏ ਜੱਗੇ ਵੀਰ ਦੁੱਧ ਵੱਛੀ ਨੇ 20 ਕਿਲੋ ਭਰਿਆ ਆ।
ਅੱਛਾ ਜੀ।
20 ਤੋਂ ਬਾਹਰ ਵੱਛੀ ਚੱਲੂਗੀ, ਲੜ ਲੁੜ ਬੜੇ ਬਰੀਕ ਆ ਵੇਖਾਂ।
ਠੀਕ ਆ, ਠੀਕ ਆ, ਠੀਕ ਆ। ਲਓ ਜੀ, 20 ਲੀਟਰ ਜਿਹੜਾ ਪਹਿਲੇ ਸੂਏ ਦਾ ਇਹ ਮਿਲਕ ਰਿਕਾਰਡ ਆ, ਬਿਲਕੁਲ ਹੀ ਇਹਦਾ ਜਿਹੜਾ ਜਾਇਜ਼ ਮੁੱਲ ਕਰਨਾ ਵੀਰ ਨੇ। ਕਿੰਨਾ ਵੀਰ ਜੀ?
ਤਿਆਰ ਕਰਕੇ ਜੱਗੇ ਵੀਰ ਵੱਛੀ 70 ਦੀ ਆ।
ਅੱਛਾ ਜੀ।
ਜਿਹੜਾ ਕੋਈ ਵੀਰ ਭਰਾ ਖੜ ਕੇ ਕਾਂ ਜਸ਼ਨ ਤੋੜਾ ਚਾਰ ਦੇ, 20,000 ਰੁਪਇਆ ਵੈੜ ਚੱਲੂਗੀ।
ਠੀਕ ਆ ਜੀ।
50,000 ਦੀ ਦੇ ਦਈਏ?
ਕਰ ਦਈਏ ਹਾਂ ਨਾ ਹੀ।
45,000 ਦੀ ਦੇ ਦਈਏ?
ਹਜ਼ਾਰ ਹੋਰ ਛੱਡ ਦਈਏ।
42 ਦੀ ਦੇ ਦਾਂਗੇ ਜੱਗੇ ਵੀਰ।
ਠੀਕ ਆ, ਠੀਕ ਆ। ਲਓ ਜੀ, 42,000 ਦੀ, ਬਿਲਕੁਲ ਹੀ ਨਾਰਮਲ ਰੇਟ।
ਵੱਡੀ ਵੱਛੀ ਵੇ, ਕੱਦ ਵੇਖ ਲਓ ਕਿੱਥੇ ਆਉਂਦਾ।
ਕੱਦ ਕੁੱਦ ਜਿਹੜਾ ਫੁੱਲ ਆ, ਕੋਈ ਆਮ ਨਾ ਸਮਝੇ ਭਰਾ। ਸਿੰਗ ਵੀ ਝੁੰਗਾ ਆ ਗਿਆ ਉਹਦੇ, ਨਿੱਕਾ ਨਿੱਕਾ ਜਿਹਾ ਸਿੰਗ ਲੱਗਾ ਵਾ, ਸਾਂਭਣ ਵਾਲੀ ਆ, ਕੋਈ ਭਰਾ ਮਹੀਨਾ ਸਾਂਭ ਲੂ।
ਜੱਗੇ ਵੀਰ ਵੱਛੀ।
ਤੇ ਕੋਈ ਵੇਚਣ ਵਾਲਾ ਵੀ ਲੈ ਜੇ ਤੇ ਤਾਂ ਵੀ ਪੈਸੇ।
ਵੀਰ ਜੀ, ਗੱਭਣਾਂ ਪਾਸ ਕਰੋ।
ਸੂਈਆਂ ਚੋਵੋ, ਤਸੱਲੀ ਕਰੋ ਸਾਡੇ।
ਠੀਕ ਹੈ, ਠੀਕ ਹੈ ਜੀ, ਹਰ ਵਾਰੀ ਵੀਰ ਦੀ ਇਹੋ ਬੇਨਤੀ ਹੁੰਦੀ ਆ।
ਆਈ ਵੀਰ ਜੀ, ਨਗੀਨਾ ਹੀ ਪਾਉਣਾ ਸੀ ਤੇ ਚਾਚੇ ਨੇ ਲੈ ਲਈ ਮੈਂਹ।
ਠੀਕ ਹੈ ਜੀ, ਕੋਈ ਗੱਲ ਨਹੀਂ, ਚਲੋ ਮਹਾਰਾਜ ਲੈਣੀਆਂ ਲਾਭ ਕਰੇ।
ਚਾਚੇ ਨੇ ਲੈ ਲਈ ਹੈ।
ਠੀਕ ਹੈ ਜੀ, ਠੀਕ ਹੈ, ਕੋਈ ਗੱਲ ਨਹੀਂ। ਲਓ ਬਾਈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਤਾਂ ਕਿ ਚਲੋ ਕਿਸੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ, ਉਹਦੇ ਵਾਸਤੇ ਆਸਾਨ ਹੁੰਦਾ ਵਾ। ਤੇ ਇੱਥੇ ਆਪਾਂ ਆਫਰ ਲਾਉਣੀ ਹੈ ਬਾਈ, ਆਫਰ ਤੇ ਲਾਈ ਨਹੀਂ ਸੱਚ, ਆਇਓ।
ਆਫਰ ਵੀ ਜੋੜੇ ਜੋੜੇ ਨਾਲ 100 ਕਿਲੋਮੀਟਰ ਤੱਕ ਪਹੁੰਚ।
ਨਹੀਂ, ਵੱਧ ਕਰੀਏ।
ਜੋੜਾ ਡੰਗਰਾਂ ਲਓ।
ਜਿਹੜਾ ਆ ਖੜੂਗਾ ਨਾ, ਇਹਨੂੰ 72,000 ਚ 200 ਕਿਲੋਮੀਟਰ ਤੱਕ ਪਹੁੰਚ ਝੋਟੀ ਦੀ।
ਅੱਛਾ ਜੀ। ਠੀਕ ਹੈ, ਲਓ ਜੀ, 72,000 ਦੇ ਵਿੱਚ 200 ਕਿਲੋਮੀਟਰ।
ਇਹਦਾ 88,000।
ਇਹ ਚੋਂ ਵੀ ਇਹਨੇ 100 ਰੁਪਈਆ ਨਹੀਂ ਛੋਟ ਕਰਨਾ, ਇਹਦੀ ਵੀ ਆਫਰ ਆ।
200 ਕਿਲੋਮੀਟਰ ਹੀ?
ਹਾਂਜੀ।
ਲਓ ਜੀ, 200 ਕਿਲੋਮੀਟਰ ਤੱਕ ਪਹੁੰਚ ਫ੍ਰੀ ਜੇ, ਬਾਈ ਵੱਲੋਂ ਆਫਰ ਲਾਤੀ ਆ ਵੀਰ ਨੇ।
ਨਵੇਂ ਸਾਲ ਦੀ ਆਫਰ ਜੇ।
ਠੀਕ ਹੈ, ਠੀਕ ਹੈ ਜੀ, ਐਡਵਾਂਸ ਆਫਰ ਲਾਤੀ ਆ ਵੀਰ ਨੇ ਨਵੇਂ ਸਾਲ ਦੇ ਵਿੱਚ, ਦਿਨ ਕਾਫੀ ਪਏ ਆ। ਚਲੋ ਬਾਕੀ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।